ਦੋਸਤੋ, ਅੱਜ ਕੱਲ੍ਹ ਹਰ ਕੋਈ ਸੋਹਣਾ ਤੇ ਅਟਰੈਕਟਿਵ ਦਿਸਣਾ ਚਾਹੁੰਦਾ ਤੇ ਜਿਨ੍ਹਾਂ ਮੁੰਡੇ ਕੁੜੀਆਂ ਨੇ ਨਵਾਂ ਨਵਾਂ ਜਵਾਨੀ 'ਚ ਪੈਰ ਧਰਿਆ ਹੁੰਦਾ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਮੈਂ ਡੇਟ 'ਤੇ ਜਾਵਾਂ, ਕੋਈ ਐਸਾ ਪਰਫਿਊਮ ਲਗਾ ਕੇ ਜਾਵਾਂ ਜਿਹਦੀ ਇੱਕ ਤਾਂ ਫਰੈਗਰੈਂਸ ਲੌਂਗ ਲਾਸਟਿੰਗ ਹੋਵੇ, ਬਹੁਤ ਲੰਬੇ ਸਮੇਂ ਤੱਕ ਰਹੇ, ਦਸ ਬਾਰਾਂ ਘੰਟੇ, ਅਟਰੈਕਟਿਵ ਹੋਵੇ ਤੇ ਨਾਲ ਨਾਲ ਸਡਕਟਿਵ ਹੋਵੇ। ਵੀ ਮਤਲਬ ਪਹਿਲੀ ਹੀ ਡੇਟ ਦੇ ਵਿੱਚ ਮੈਂ ਲੜਕੀ ਨੂੰ ਇੰਨਾ ਜ਼ਿਆਦਾ ਅਟਰੈਕਟ ਕਰ ਦੇਵਾਂ ਕਿ ਉਹ ਮੇਰੇ ਵੱਲ ਖਿੱਚੀ ਆਵੇ ਤੇ ਉਹਨੂੰ ਮੈਂ ਬਿਸਤਰ ਤੱਕ ਲੈ ਜਾਵਾਂ ਪਹਿਲੀ ਡੇਟ ਦੇ ਵਿੱਚ ਹੀ। ਪਰ ਤੁਸੀਂ ਕਦੇ ਪਰਫਿਊਮ ਜਿਹੜਾ ਤੁਸੀਂ ਲਗਾ ਰਹੇ ਹੋ, ਉਹਦਾ ਬਾਕਸ ਜਿਹੜਾ ਚੈੱਕ ਕੀਤਾ, ਉਹਦੇ ਇੰਗਰੀਡੀਐਂਟਸ ਕੀ ਨੇ? ਜੇ ਉਹਨਾਂ ਦੇ ਉੱਤੇ, ਡੱਬੇ ਦੇ ਉੱਤੇ P H T H A L E T E S phthalates and P A R A B E N S parabens, ਜੇ ਕੋਈ ਇਹ ਸ਼ਬਦ ਲਿਖਿਆ ਹੋਇਆ ਮੌਜੂਦ ਹੈਗਾ ਉਹਦੇ ਉੱਤੇ, ਜਾਂ ਉਹਨਾਂ ਦੀ ਸ਼ਾਰਟ ਫਾਰਮ ਜਿਵੇਂ D I N P, D E H P, D B P, D N O P, D I D P, B B P, ਤਾਂ ਤੁਹਾਨੂੰ ਨਾਮਰਦ ਹੋਣ ਤੋਂ, ਨਪੁੰਸਕ ਹੋਣ ਤੋਂ ਜਾਂ ਲੜਕੀਆਂ ਨੂੰ ਬਾਂਝ ਹੋਣ ਤੋਂ ਤੇ ਬ੍ਰੈਸਟ ਕੈਂਸਰ ਹੋਣ ਤੋਂ ਕੋਈ ਨਹੀਂ ਬਚਾ ਸਕਦਾ। ਇਹ ਸੁਣ ਕੇ ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣੀਆਂ ਨੇ, ਕਿਵੇਂ? ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੀ ਕੰਪਨੀ ਦਾ ਪਰਫਿਊਮ ਯੂਜ਼ ਕਰਦੇ ਹੋ, ਕਿਉਂ ਕਰਦੇ ਹੋ, ਕੀ ਇਹਨਾਂ ਵਿੱਚੋਂ ਕੋਈ ਇਨਗਰੀਡੀਐਂਟਸ ਤੁਹਾਡੇ ਪਰਫਿਊਮ ਦੇ ਵਿੱਚ ਤਾਂ ਨਹੀਂ ਮੌਜੂਦ ਜਿਹੜੇ ਮੈਂ ਤੁਹਾਨੂੰ ਦੱਸੇ ਨੇ? ਕਮੈਂਟ ਜ਼ਰੂਰ ਕਰਿਓ ਤੇ ਮੈਂ ਤੁਹਾਨੂੰ ਦੱਸੂੰਗਾ ਵੀ ਕੀ ਇਹਨਾਂ ਦਾ ਹਾਰਮਫੁਲ ਇਫੈਕਟ ਹੋ ਸਕਦਾ ਬੋਡੀ ਤੇ ਆਪਣੇ। ਤਾਂ ਵੀਡੀਓ ਨੂੰ ਧਿਆਨ ਨਾਲ ਸੁਣਿਓ। ਦੋਸਤੋ, ਅੱਜ ਕੱਲ੍ਹ ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਕੋਈ ਪਰਫਿਊਮ ਦਾ ਯੂਜ਼ ਕਰ ਰਿਹਾ। ਪਰਫਿਊਮ ਲਾਓ, ਦਿਲ ਖੋਲ੍ਹ ਕੇ ਲਾਓ, ਖੁਸ਼ ਹੋ ਕੇ ਲਾਓ, ਜਿੰਨਾ ਲਾਉਣਾ ਲਾਓ, ਪਰ ਇੱਕ ਵਾਰੀ ਉਹਦੇ ਇਨਗਰੀਡੀਐਂਟਸ ਜ਼ਰੂਰ ਚੈੱਕ ਕਰ ਲਓ ਜੋ ਮੈਂ ਤੁਹਾਨੂੰ ਪਹਿਲਾਂ ਦੱਸੇ ਨੇ ਵੀਡੀਓ ਦੇ ਸ਼ੁਰੂ ਦੇ ਵਿੱਚ। ਤੇ ਹੁਣ ਅੱਜ ਕੱਲ੍ਹ ਇੰਨੀਆਂ ਜ਼ਿਆਦਾ ਕੰਪਨੀਆਂ ਆ ਗਈਆਂ ਪਰਫਿਊਮ ਇੰਡਸਟਰੀ ਦੀਆਂ ਮਾਰਕੀਟ ਦੇ ਵਿੱਚ, ਜਿਵੇਂ Fogg, Park Avenue, Wild Stone, Gucci, ਫਲਾਣਾ, ਕਿ ਤੁਸੀਂ ਕੋਈ ਐਡ ਕਰਦੇ ਹੋ ਜਿਹੜੀ ਤੁਸੀਂ ਯੂਜ਼ ਕਰਦੇ ਹੋ। ਮਤਲਬ ਇਹਨਾਂ ਦਾ ਟਰਨਓਵਰ ਵੀ ਹੁਣ ਅਪਰੋਕਸੀਮੇਟਲੀ ਸਾਲ ਦੇ ਵਿੱਚ ਦਸ ਹਜ਼ਾਰ ਕਰੋੜ ਪਹੁੰਚ ਚੁੱਕਿਆ। ਮਤਲਬ ਇੰਨੇ ਜ਼ਿਆਦਾ ਲੋਕ ਹੁਣ ਪਰਫਿਊਮ ਦਾ ਯੂਜ਼ ਕਰ ਰਹੇ ਨੇ ਤੇ ਪਰਫਿਊਮ ਵੀ ਹੁਣ ਓਕੇਜ਼ਨ ਦੇ ਅਕੋਰਡਿੰਗ ਆਉਣ ਲੱਗ ਗਏ। ਤੁਸੀਂ ਡੇਟ 'ਤੇ ਜਾਣਾ ਤਾਂ ਹੋਰ ਆ ਪਰਫਿਊਮ, ਆਫਿਸ ਲਗਾ ਕੇ ਜਾਣਾ ਹੋਰ ਨੇ, ਕੋਈ ਮੈਰਿਜ ਪਾਰਟੀ ਫੰਕਸ਼ਨ 'ਤੇ ਜਾਣਾ ਤਾਂ ਹੋਰ ਨੇ। ਤੇ ਜੇ ਆਪਾਂ ਕਿਸੇ ਨੂੰ ਕੋਈ ਆਪਣੇ ਦੋਸਤ ਮਿੱਤਰ ਨੂੰ ਜਾਂ ਜਿਹਦੇ ਨਾਲ ਆਪਣਾ ਕੋਈ ਬੁਆਏਫਰੈਂਡ ਆ ਕਿਸੇ ਦਾ ਕੋਈ ਜਾਂ ਕੋਈ ਗਰਲਫਰੈਂਡ ਆ, ਕੋਈ ਗਿਫਟ ਕਰਨਾ ਹੁੰਦਾ, ਆਪਣੀ ਕੋਸ਼ਿਸ਼ ਇਹੀ ਹੁੰਦੀ ਆ ਮਹਿੰਗੇ ਤੋਂ ਮਹਿੰਗਾ ਕੋਈ ਵਧੀਆ ਜਿਹਾ ਪਰਫਿਊਮ ਗਿਫਟ ਕਰਾਂ। ਤੇ ਜੇ ਕੋਈ ਆਪਣਾ ਕੋਈ ਰਿਸ਼ਤੇਦਾਰ ਰਿਲੇਟਿਵ ਕੋਈ ਬਾਹਰੋਂ ਆਉਂਦਾ, ਉਹ ਵੀ ਅਕਸਰ ਪਰਫਿਊਮ ਹੀ ਗਿਫਟ ਕਰਦਾ, ਕੋਈ ਮਹਿੰਗੇ ਤੋਂ ਮਹਿੰਗਾ ਕੋਈ ਮਤਲਬ ਇਸ ਤਰ੍ਹਾਂ ਦਾ ਵਧੀਆ ਲੈ ਕੇ ਆਉਂਦਾ।
ਪਰ ਆਪਾਂ ਅੱਜ ਤੱਕ ਕਦੇ ਇਹ ਨਹੀਂ ਦੇਖਣ ਦੀ ਕੋਸ਼ਿਸ਼ ਕੀਤੀ ਵੀ ਇਹਦੇ ਇਨਗਰੀਡੀਐਂਟਸ ਕੀ ਨੇ, ਇਹ ਆਪਾਂ ਨੂੰ ਕੀ ਹਾਰਮ ਕਰ ਸਕਦਾ ਬੋਡੀ ਦੇ ਵਿੱਚ। ਤਾਂ ਆਓ ਮੈਂ ਤੁਹਾਨੂੰ ਦੱਸਾਂ ਵੀ ਹੁਣ ਇਹ ਪਰਫਿਊਮ ਜਿਹੜਾ ਯੂਜ਼ ਕਰਨਾ ਕਿੰਨਾ ਖਤਰਨਾਕ ਹੋ ਸਕਦਾ ਬਾਡੀ ਦੇ ਵਿੱਚ ਆਪਣੇ, ਕੀ ਕੀ ਇਹਦੇ ਹਾਰਮਫੁਲ ਇਫੈਕਟ ਹੋ ਸਕਦੇ ਨੇ। ਸਭ ਤੋਂ ਪਹਿਲਾਂ ਜਿਹੜੇ ਪਰਫਿਊਮ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਮੈਂ ਤੁਹਾਨੂੰ ਦੱਸੇ ਨੇ phthalates ਤੇ ਪੈਰਾਬਨ ਮੌਜੂਦ ਨੇ ਜਿਨ੍ਹਾਂ ਦੇ ਵਿੱਚ, ਉਹ ਹਾਰਮੋਨ ਜਿਹੜਾ ਸਿਸਟਮ ਆ ਉਹਨੂੰ ਤਬਾਹ ਕਰਦੇ ਨੇ ਆਪਣੇ। ਕਿਵੇਂ? ਫੀਮੇਲ ਦੇ ਵਿੱਚ ਇਹ ਬਾਂਝਪਣ ਕਰ ਸਕਦੇ ਨੇ, ਮਤਲਬ ਉਹਨਾਂ ਨੂੰ ਕੰਸੈਪਸ਼ਨ ਦੇ ਵਿੱਚ, ਬੱਚਾ ਪੈਦਾ ਕਰਨ ਦੇ ਵਿੱਚ, ਮਤਲਬ ਪ੍ਰੈਗਨੈਂਸੀ ਨਹੀਂ ਹੋ ਹੋਣੀ, ਮਤਲਬ ਇਹ ਦਿੱਕਤ ਕਰ ਸਕਦੇ ਨੇ। ਲੜਕਿਆਂ ਦੇ ਵਿੱਚ ਟੈਸਟੋਸਟਰੋਨ, ਸਪਰਮ ਕਾਊਂਟ ਇਹ ਘੱਟ ਕਰਦੇ ਨੇ, ਤਾਂ ਇਹ ਜਿਹੜਾ ਮੇਲ ਨੂੰ ਨਪੁੰਸਕ ਤੇ ਨਾਮਰਦ ਬਣਾਉਂਦੇ ਨੇ। ਮਤਲਬ ਜਿਹਨਾਂ ਜਿਨ੍ਹਾਂ ਕੋਈ ਪਾਰਟਨਰ ਨੂੰ, ਜੇ ਕੋਈ ਫੀਮੇਲ ਤੇ ਮੇਲ ਆ, ਕਪਲ ਆ ਕੋਈ, ਜਿਨ੍ਹਾਂ ਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ, ਉਹਨਾਂ ਨੂੰ ਭੁੱਲ ਕੇ ਵੀ ਇਹਨਾਂ ਪਰਫਿਊਮ ਦਾ ਯੂਜ਼ ਨਹੀਂ ਕਰਨਾ ਚਾਹੀਦਾ। phthalates ਨੇ ਜਿਹੜੇ, ਇਹਨਾਂ ਦਾ ਕੰਮ ਕੀ ਆ? ਪਰਫਿਊਮ ਨੂੰ ਲੌਂਗ ਲਾਸਟਿੰਗ ਜਿਹੜੀ ਫਰੈਗਰੈਂਸ ਦੇਣਾ, ਦਸ ਦਸ ਬਾਰਾਂ ਬਾਰਾਂ ਘੰਟੇ ਤੱਕ ਉਹਦਾ ਅਸਰ ਰਹੇ। ਤੇ ਜਿਹੜੇ ਪੈਰਾਬਨ ਨੇ, ਉਹਦਾ ਕੰਮ ਕੀ ਆ? ਐਜ਼ ਏ ਪ੍ਰੀਜ਼ਰਵੇਟਿਵ, ਜਿਹੜਾ ਵੀ ਮਤਲਬ ਪ੍ਰੋਡਕਟ ਆ ਉਹ ਲੰਬੇ ਸਮੇਂ ਤੱਕ ਰਹੇ ਤੇ ਖਰਾਬ ਨਾ ਹੋਵੇ, ਕੋਈ ਉਹਦੇ 'ਚ ਬੈਕਟੀਰੀਆ ਵਾ, ਕੋਈ ਮਤਲਬ ਉਹਦੀ ਡੀਫੰਕਸ਼ਨਿੰਗ ਨਾ ਹੋਵੇ, ਡਿਸਟਰਾਏ ਨਾ ਹੋਵੇ ਕਿਸੇ ਵੀ ਤਰ੍ਹਾਂ ਉਹ। ਤੇ ਇਹ ਦੋਨੇ ਕੈਮੀਕਲ ਨੇ ਜਿਹੜੇ ਖਤਰਨਾਕ ਨੇ। ਇੱਕ ਤਾਂ ਇਹ ਹਾਰਮੋਨਲ ਦਾ ਜਿਹੜਾ ਕਰਦੇ ਨੇ, ਕਿਉਂਕਿ ਇਹ ਮਿਮਿਕ ਕਰਦੇ ਨੇ ਹਾਰਮੋਨ ਨੂੰ, ਜਿਹੜੇ ਆਪਣੀ ਬਾਡੀ ਆ ਉਹ ਪਛਾਣ ਨਹੀਂ ਪਾਉਂਦੀ ਵੀ ਇਹ ਹਾਰਮੋਨ ਆ ਜਾਂ ਸਿੰਥੈਟਿਕ ਕੋਈ ਕੈਮੀਕਲ ਆ। ਥਾਇਰਾਇਡ ਦਾ ਇਸ਼ੂ ਇਹਦੇ ਕਰਕੇ ਹੋ ਸਕਦਾ, ਜਿਹੜੀ ਥਾਇਰਾਇਡ ਦੀ ਪ੍ਰੋਬਲਮ ਆ। ਬੱਚਿਆਂ ਨੂੰ ਭੁੱਲ ਕੇ ਵੀ ਇਸਤੇਮਾਲ ਨਹੀਂ ਕਰਨੇ ਚਾਹੀਦੇ, ਨਾ ਕਰਨ ਦੇਣੇ ਚਾਹੀਦੇ ਨੇ, ਕਿਉਂਕਿ ਬੱਚਿਆਂ ਦੇ ਵਿੱਚ ਇਹ ਆਈ ਕਿਊ ਲੈਵਲ ਨੂੰ ਘੱਟ ਕਰਦੇ ਨੇ, ਉਹਨਾਂ ਦੀ ਬ੍ਰੇਨ ਦੀ ਡਿਵੈਲਪਮੈਂਟ ਨੂੰ ਰੋਕਦੇ ਨੇ। ਇੱਕ A D H D, attention deficient hyperkinetic disorder, ਜਿਹੜੀ ਬਿਮਾਰੀ ਆ ਹੁਣ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅੱਜ ਕੱਲ੍ਹ ਬੱਚਿਆਂ ਦੇ ਵਿੱਚ। ਬੱਚੇ ਕਲਾਸ ਦੇ ਵਿੱਚ ਧਿਆਨ, ਮਤਲਬ ਪੜ੍ਹਾਈ ਦੇ ਵਿੱਚ ਧਿਆਨ ਨਹੀਂ ਲਾਉਂਦੇ, ਟੱਪੀ ਜਾਂਦੇ ਨੇ ਇੱਧਰ ਉੱਧਰ, ਕਦੇ ਪੈਨਸਲ ਇੱਧਰ ਸਿੱਟਤੀ ਜਾਂ ਘੜਨ ਲੱਗ ਗਏ, ਮਤਲਬ ਪੜ੍ਹਾਈ ਦੇ ਵਿੱਚ ਉਹਨਾਂ ਦਾ ਇੰਟਰਸਟ ਨਹੀਂ ਹੁੰਦਾ, ਟੇਕ ਹੀ ਨਹੀਂ ਹੈ, ਮਤਲਬ ਚੈਨ ਹੀ ਨਹੀਂ ਹੁੰਦੀ ਬੱਚੇ ਨੂੰ, ਕਦੇ ਕੋਈ ਰਬੜ ਸਿੱਟਤੀ ਉੱਧਰ ਨੂੰ, ਕਦੇ ਕੁਛ ਕਰਨ ਲੱਗ ਗਏ, ਤਾਂ ਇਹ ਪ੍ਰੋਬਲਮ ਇਹ ਕਰ ਸਕਦੇ ਨੇ। ਜੇ ਪ੍ਰੈਗਨੈਂਸੀ ਆ ਫੀਮੇਲ ਨੂੰ, ਉਹਦਾ ਅਬੋਰਸ਼ਨ ਹੋ ਸਕਦੀ ਹੈ ਬੱਚੇ ਦੀ, ਬੱਚੇ ਦਾ ਜਿਹੜਾ ਪ੍ਰੈਗਨੈਂਸੀ ਦੇ ਵਿੱਚ ਗਰੋਥ ਰੁਕ ਸਕਦਾ ਇਹਨਾਂ ਕਰਕੇ। ਪ੍ਰੈਗਨੈਂਟ ਫੀਮੇਲ ਨੂੰ ਮਤਲਬ ਬਿਲਕੁਲ ਵੀ ਯੂਜ਼ ਨਹੀਂ ਕਰਨੇ ਚਾਹੀਦੇ ਇਹ। ਸਭ ਤੋਂ ਵੱਡਾ ਜਿਹੜਾ ਹਾਰਮਫੁਲ ਇਫੈਕਟ ਆ, ਬ੍ਰੈਸਟ ਕੈਂਸਰ।
ਪੈਰਾਬਨ ਜਿਹੜਾ ਦੱਸਿਆ ਮੈਂ ਤੁਹਾਨੂੰ, ਬ੍ਰੈਸਟ ਕੈਂਸਰ ਦੇ ਵਿੱਚ ਪਾਇਆ ਗਿਆ ਜਦੋਂ ਸਟੱਡੀ ਕੀਤੀ ਆ, ਜਿਹੜਾ ਟਿਊਮਰ ਦੇ ਵਿੱਚ, ਸੈੱਲ ਦੇ ਵਿੱਚ, ਉਹਦੇ ਵਿੱਚ ਇਹ ਮਤਲਬ ਇਹ ਕਾਰਸੀਨੋਜੈਨਿਕ ਆ ਪੈਰਾਬਨ ਆ ਜਿਹੜਾ। ਜਿਹੜੇ E P A, Environmental Protection Agency ਆ, ਉਹਨੇ ਇਹਨੂੰ ਕਾਰਸੀਨੋਜੈਨਿਕ ਐਲਾਨ ਤਾ ਵੀ ਤੁਸੀਂ ਇਹਨੂੰ ਸੋਚ ਸਮਝ ਕੇ ਵਰਤੋ, ਇਹ ਕੈਂਸਰ ਦਾ ਕਰਦਾ ਇਹ। ਸਕਿਨ ਨੂੰ ਇਰੀਟੇਸ਼ਨ ਕਰ ਸਕਦੇ ਨੇ ਜਿਹੜੇ ਪਰਫਿਊਮ ਨੇ, ਜਿਹੜੇ ਕੈਮੀਕਲ ਵਾਲੇ, ਆਰਟੀਕੇਰੀਆ ਰੈਸ਼ ਜਾਂ ਕੋਈ ਸਕਿਨ ਦੀ ਅਲਰਜੀ। ਤਾਂ ਇਹ ਇੰਨੇ ਇਹਨਾਂ ਦੇ ਹਾਰਮਫੁਲ ਇਫੈਕਟ ਨੇ ਬੋਡੀ ਦੇ ਉੱਤੇ। ਲਾਉਣਾ ਤੁਸੀਂ ਪਰਫਿਊਮ ਦਿਲ ਖੋਲ੍ਹ ਕੇ ਲਾਓ, ਮਤਲਬ ਖੁਸ਼ ਹੋ ਕੇ ਲਾਓ, ਜਿੰਨਾ ਮਰਜ਼ੀ ਲਾਓ, ਪਰ ਉਹ ਲਾਓ ਜਿਹੜਾ ਜਿਹਦੇ 'ਤੇ ਫੈਲੇਟਸ ਤੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ ਵੀਡੀਓ ਸ਼ੁਰੂ 'ਚ ਤੇ ਪੈਰਾਬਨ ਨਾ ਹੋਣ, ਮਤਲਬ ਫ੍ਰੀ ਹੋਵੇ, ਫੈਲੇਟ ਫ੍ਰੀ ਜਿਹਦੇ 'ਤੇ ਲਿਖਿਆ ਹੋਵੇ। ਕਈ ਕੰਪ ਕੰਪਨੀ ਤੁਹਾਨੂੰ ਕਦੇ ਨਹੀਂ ਦੱਸਣਗੀਆਂ ਜਿਹੜੀਆਂ, ਮਤਲਬ ਉਹਨਾਂ ਦਾ ਤਾਂ ਇੰਨਾ ਟਰਨਓਵਰ ਖੜ੍ਹਾ ਇਹਦੇ ਉੱਤੇ ਵੀ ਮਤਲਬ ਆਹ ਨਾ ਲਗਾਓ, ਇਹਦੇ 'ਚ ਆਹ ਹਾਰਮਫੁਲ ਇਫੈਕਟ ਹੁੰਦੇ ਨੇ ਇਹਦੇ। ਕਈ ਚੁਸਤੀ ਇਹ ਕਰਦੀਆਂ ਨੇ, ਉਹਦੇ ਉੱਤੇ ਫਰੈਗਰੈਂਸ ਸ਼ਬਦ ਲਿਖ ਦਿੰਦੀਆਂ ਨੇ, ਫੈਲਟ ਮਤਲਬ ਪੈਰਾਬਨ ਤੁਹਾਨੂੰ ਕੁਛ ਨਹੀਂ ਮਿਲਣਾ, ਫਰੈਗਰੈਂਸ ਲਿਖਿਆ ਹੋਇਆ ਮਿਲੂਗਾ। ਜੇ ਇਹ ਲਿਖਿਆ ਹੋਇਆ, ਬਾਕੀ ਕੋਈ ਇਨਗਰੀਡੀਐਂਟਸ ਨਹੀਂ ਲਿਖਿਆ ਹੋਇਆ, ਤਾਂ ਹੰਡਰਡ ਪਰਸੈਂਟ ਉਹਦੇ 'ਚ ਫੈਲਟਸ ਮੌਜੂਦ ਨੇ। ਭੁੱਲ ਕੇ ਵੀ ਨਾ ਉਹਦਾ ਇਸਤੇਮਾਲ ਕਰੋ। ਜੇ ਤੁਸੀਂ ਯੂਜ਼ ਕਰਨਾ, ਜਿਹੜੇ ਨੈਚੁਰਲ ਨੇ, ਜਿਹੜੇ ਅਤਰ, ਜਿਹਨੂੰ ਇਤਰ ਵੀ ਕਹਿ ਦਿੰਦੇ ਨੇ, ਜਿਹੜੇ ਨੈਚੁਰਲ ਤਰੀਕੇ ਨਾਲ ਬਣਦੇ ਨੇ, ਫਲਾਵਰਸ ਤੋਂ, ਪਲਾਂਟਸ ਦੇ ਆਇਲ ਤੋਂ ਐਕਸਟ੍ਰੈਕਟ ਕਰਕੇ, ਉਹਨਾਂ ਦਾ ਯੂਜ਼ ਕਰੋ ਅਤੇ ਕੋਸ਼ਿਸ਼ ਕਰੋ ਐਸਾ ਪਰਫਿਊਮ ਯੂਜ਼ ਕੀਤਾ ਜਾਵੇ ਜਿਹਦੀ ਸਮੈਲ ਲੌਂਗ ਲਾਸਟਿੰਗ ਨਾ ਹੋਵੇ, ਥੋੜ੍ਹੀ ਦੇਰ ਤੱਕ ਅਸਰ ਰਹੇ, ਉਹ ਉਨਾ ਹੀ ਘੱਟ ਹਾਰਮਫੁੱਲ ਆ। ਜਿਹਦੀ ਜਿੰਨੀ ਜ਼ਿਆਦਾ ਲੌਂਗ ਲਾਸਟਿੰਗ ਸਮੈਲ ਆ, ਉਨੀ ਜ਼ਿਆਦਾ ਉਹਦੇ 'ਚ ਫੈਲਟਸ ਭਰੇ ਹੋਏ ਨੇ, ਉਨਾ ਹੀ ਵੱਧ ਖਤਰਨਾਕ ਆ ਉਹ ਅਤੇ ਉਨੀ ਹੀ ਫਿਰ ਅੱਗੇ ਜਾ ਕੇ ਬਿਮਾਰੀਆਂ ਕ੍ਰੀਏਟ ਕਰਦਾ। ਐਂਟਰ ਇਹ ਕਿਵੇਂ ਹੁੰਦੇ ਨੇ ਬਾਡੀ ਦੇ ਵਿੱਚ? ਜਾਂ ਤਾਂ ਸਕਿਨ ਦੇ ਥਰੂ ਡਾਇਰੈਕਟਲੀ ਅਬਜ਼ੋਰਬ ਹੋ ਕੇ ਜਾਂ ਆਪਣੇ ਓਲਫੈਕਟਰੀ ਸਿਸਟਮ ਚੋਂ, ਨੋਜ਼ ਦੇ ਵਿੱਚੋਂ ਜਦੋਂ ਆਪਾਂ ਸਾਹ ਲੈਂਦੇ ਹਾਂ। ਤਾਂ ਸਕਿਨ ਦੇ ਟੱਚ ਤੋਂ ਵੀ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਮਤਲਬ ਹੋ ਕੋਸ਼ਿਸ਼ ਕਰੋ ਵੀ ਤੁਹਾਨੂੰ ਕੱਪੜਿਆਂ 'ਤੇ ਹੀ ਲੱਗੇ, ਜੇ ਤੁਹਾਨੂੰ ਬਹੁਤ ਜ਼ਿਆਦਾ ਸ਼ੌਂਕ ਆ। ਇੱਕ ਮੇਰੇ ਕੋਲ ਕੇਸ ਵੀ ਆਇਆ ਸੀ ਇਸ ਤਰ੍ਹਾਂ ਦਾ, ਜਿਹੜਾ ਜਿਹਨੂੰ ਮਤਲਬ ਇੱਕ ਪਹਿਲਾਂ ਉਹਦੀ ਕਿਸੇ ਗਰਲਫਰੈਂਡ ਨਾਲ ਸੀਗੀ ਉਹਦੀ ਗੱਲਬਾਤ। ਉਹ ਜਿਹੜੀ ਉਹਦੀ ਗਰਲਫਰੈਂਡ ਸੀ, ਕੋਈ ਐਸਾ ਜਿਹੜਾ ਪਰਫਿਊਮ ਲਗਾ ਕੇ ਆਉਂਦੀ ਸੀ ਜਿਹਦੀ ਮਤਲਬ ਸਮੈਲ ਉਹਦੇ ਮਾਇੰਡ ਨੂੰ ਇੰਨੀ ਜ਼ਿਆਦਾ ਅਪੀਲ ਕਰ ਗਈ, ਮਤਲਬ ਉਹ ਇੰਨਾ ਜ਼ਿਆਦਾ ਉਹਦੇ ਵੱਲ ਅਟਰੈਕਟ ਹੁੰਦਾ ਸੀ ਉਹਦੀ ਸਮੈਲ ਤੋਂ, ਸੈਕਸ਼ੂਅਲੀ ਅਟਰੈਕਟ ਹੁੰਦਾ ਸੀ, ਉਹਦਾ ਮਤਲਬ ਮਾਇੰਡ ਅਪ ਹੋ ਜਾਂਦਾ ਸੀ ਅਤੇ ਹਮ ਬਿਸਤਰ ਹੋਣ ਤੱਕ ਮਤਲਬ ਪਹੁੰਚ ਜਾਂਦਾ ਸੀ ਉਹਦੇ ਨਾਲ। ਤੇ ਫਿਰ ਜਦੋਂ ਅੱਗੇ ਜਾ ਕੇ ਉਹਦੀ ਮੈਰਿਜ ਹੋਈ, ਉਹਨੂੰ ਪ੍ਰੋਬਲਮ ਆ ਗਈ, ਉਹ ਤੋਂ ਸੈਕਸ਼ੂਅਲ ਇੰਟਰਕੋਰਸ ਨਾ ਹੋਇਆ ਕਰੇ। ਕਿਉਂ ਨਹੀਂ ਕਰ ਹੁੰਦਾ ਸੀ? ਕਿਉਂਕਿ ਉਹਦੇ ਤੋਂ ਉਹ ਉਹਨੂੰ ਜਿਹੜੀ ਅਟਰੈਕਸ਼ਨ ਮਿਲਦੀ ਸੀ, ਜਿਹੜਾ ਉਹ ਸਡਕਟਿਵ ਪਰਫਿਊਮ ਸੀ, ਉਹ ਉਹਦੀ ਵਾਈਫ ਨਹੀਂ ਸੀ ਯੂਜ਼ ਕਰਦੀ, ਉਹਦੀ ਗਰਲਫਰੈਂਡ ਲਾਉਂਦੀ ਸੀ। ਉਹਦੇ ਜਿਹੜੇ ਸਿਸਟਮ ਮਾਈਂਡ ਦੇ ਬ੍ਰੇਨ ਨੂੰ ਸਿਗਨਲ ਇਸ ਤਰ੍ਹਾਂ ਦੇ ਮਿਲ ਗਏ ਵੀ ਉਸੇ ਸਮੈਲ ਦੇ ਨਾਲ ਅਟਰੈਕਟ ਹੋ ਕੇ ਸੈਕਸ਼ੂਅਲੀ ਪਰਫੋਰਮ ਕਰਨਾ, ਤੇ ਉਹਦੀ ਜਦੋਂ ਵਾਈਫ ਯੂਜ਼ ਨਹੀਂ ਸੀ ਕਰਦੀ, ਉਹਨੂੰ ਇੰਪੋਟੈਂਸੀ ਦੀ ਮਤਲਬ ਪ੍ਰੋਬਲਮ ਆ ਗਈ, ਉਹ ਨਾਮਰਦ ਬਣ ਗਿਆ। ਤਾਂ ਇੰਨੇ ਖਤਰਨਾਕ ਨੇ ਜਿਹੜੇ ਸਡਕਟਿਵ ਪਰਫਿਊਮਸ ਨੇ, ਜੇ ਕੋਈ ਉਹਨਾਂ ਦਾ ਆਦੀ ਹੋ ਗਿਆ। ਬਹੁਤ ਸਾਰੇ ਲੋਕ ਨੇ ਜਿਹੜੇ ਅਬਸੈਸਡ ਹੋ ਜਾਂਦੇ ਨੇ ਕਿਸੇ ਖਾਸ ਪਾਰਟੀਕਲ ਸਮੈਲ ਨੂੰ, ਤਾਂ ਉਹ ਵੀ ਇਸ ਤਰ੍ਹਾਂ ਉਹ ਅਬਸੈਸਡ ਸੀ ਉਹ ਸਮੈਲ ਨੂੰ, ਤਾਂ ਜਦੋਂ ਉਹਨੂੰ ਨਹੀਂ ਮਿਲੀ, ਉਹਦੇ ਬ੍ਰੇਨ ਨੂੰ ਉਹ ਇੰਪੋਟੈਂਟ ਬਣ ਗਿਆ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਮੇਰੀ ਪਸੰਦ ਆਈ ਹੋਊਗੀ। ਆਪਣੇ ਦੋਸਤ ਮਿੱਤਰ ਨੂੰ ਜਿਹੜਾ ਬਹੁਤ ਜ਼ਿਆਦਾ ਯੂਜ਼ ਕਰਦਾ ਪਰਫਿਊਮ ਦਾ, ਉਹਨੂੰ ਵੀਡੀਓ ਸੈਂਡ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਮ ਲੋਕਾਂ ਨੂੰ ਜਿਹੜੀ ਜਾਣਕਾਰੀ ਮਿਲ ਸਕੇ ਕਿੰਨਾ ਖਤਰਨਾਕ ਆ ਪਰਫਿਊਮ ਦਾ ਯੂਜ਼ ਕਰਨਾ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।